ਤੇ ਸਾਰੇ ਕੰਮਾਂ ਕਾਰ ਵਾਲੇ ਆ ਜੀ, ਡਿਊਟੀਆਂ ਤੇ ਜਾਣ ਵਾਲੇ।
ਅੱਛਾ, ਪਰ ਯਾਰ ਇਹਦੇ ਚ ਬੰਦੇ ਤਾਂ ਬਹੁਤ ਜ਼ਿਆਦਾ, ਬੱਸ 'ਚ ਪਲਟ ਕੇ ਫੇਰ।
ਡੇਲੀ ਨਹੀਂ ਜੀ, ਆ ਸੋਮਵਾਰ ਕਰਕੇ, ਖਾਸ ਕਰਕੇ ਸੋਮਵਾਰ ਹੁੰਦਾ ਨਾ ਜੀ, ਉਹਦੇ ਕਰਕੇ ਸਾਰੇ ਡਿਊਟੀਆਂ ਤੇ ਚੱਲੇ ਨੇ, ਕੰਮਾਂ ਕਾਰ ਵਾਲੇ ਨੇ ਸਾਰੇ।
ਤੁਸੀਂ ਸਾਰੇ ਕੰਮਾਂ ਤੇ ਚੱਲੇ ਹੋ? ਸਾਰੇ ਕਿਹੜੇ ਕਾਰਖਾਨੇ?
ਆ ਕੋਈ ਕੋਈ ਕਿਤੇ ਉਤਰਨ ਵਾਲਾ, ਕੋਈ ਕਿਤੇ ਉਤਰਨ ਵਾਲਾ।
ਕਿਹੜੇ? ਅੱਛਾ, ਤੇ ਨਾ ਨਾ, ਚਾਹ ਕਿੱਥੇ ਪਿਆਉਂਗੇ? ਤੁਹਾਡੇ ਕੋਲ ਤਾਂ ਆਪ ਹੀ ਕੋਲੇ ਹੈ ਨਹੀਂ। ਅੱਛਾ, ਮੈਂ ਕਿਹਾ ਕਿਤੇ ਬੱਸ 'ਚ।
ਮੈਂਟਲ
ਬਾਬਾ ਜੀ, ਤੁਸੀਂ ਕਿੱਥੇ ਚੱਲੇ ਹੋ?
ਪਾਣੀ ਵੀ ਮਿਲ ਜੀ।
ਬੇਬੇ, ਕਿੱਥੇ ਜਾਂਦੇ ਹੋ? ਜੇਲ੍ਹ ਮੁਲਾਕਾਤ ਕਰਨ। ਚਲੋ, ਮੇਰਾ ਧਿਆਨ ਰੱਖਿਓ। ਮੈਂ ਤਾਂ ਕਾਰ ਤੇ ਕਿਤੇ ਚੱਲਿਆ ਸੀ, ਤੁਹਾਡੀ ਬੱਸ ਭਰੀ ਦੇਖੀ ਤੇ ਮੈਂ ਆਖਿਆ ਕਿ ਇਹਨਾਂ ਨੂੰ ਮਿਲ ਜਾ ਬੱਸ ਦੇ ਵਿੱਚ। ਹੋਰ ਸਭ ਠੀਕ ਹੈ? ਤੁਸੀਂ ਕਿੱਥੇ ਚੱਲੋ ਫਿਰ ਜੀ? ਕਿੱਥੇ? ਜੌਨ
ਫੈਕਟਰੀ ਹੈ ਜੀ ਅੱਗੇ ਚੰਡੀਗੜ੍ਹ ਰੋਡ ਤੇ।
ਕਿੰਨੇ ਸਾਲ ਹੋ ਗਏ ਕੰਮ ਕਰਦੇ ਨੂੰ? ਡੇਢ ਸਾਲ। ਚਲੋ, that's very good ਯਾਰ। ਨਹੀਂ, ਕਿੰਨੇ?
ਸਮਰਾਲਾ ਚੌਂਕ ਵਿੱਚ ਜਿੰਨਾ ਉਤਰਨਾ ਆ ਜਾਓ।
ਸਮਰਾਲਾ ਚੌਂਕ ਹੈ।
ਹਾਂਜੀ,
ਉਹ ਚਲੋ, ਇੱਥੇ ਹੋਰ ਚੜ ਜਾਣਗੇ ਕਿ ਘਟੂਗੀ ਭੀੜ?
ਹੁਣ ਘਟਦੀ ਜਾਊ ਜੀ, ਫਿਰ ਵਾਲੇ ਘੱਟ ਹੋਣਗੇ।
ਔਖਾ।
ਪੂਰੇ ਬੰਦ ਕਰਾਉਣ ਲੱਗੇ ਆ ਜੀ ਕਾਰਪੋਰੇਸ਼ਨ ਵਾਲੇ, ਗੱਡੀਆਂ ਜਿਹੜੀਆਂ ਚੱਲਦੀਆਂ ਨੇ ਇਹ ਵੀ ਹੁਣ ਸਾਫ਼ ਕਰਾਉਣ ਲੱਗੇ ਨੇ ਗੱਡੀਆਂ।
ਹੋਰ ਦੇ ਦੋ ਬਸ, ਕੋਈ ਨਾ।
ਭਾਈ, ਸਮਰਾਲਾ ਚੌਂਕ ਆ ਜਾਓ ਉਤਰਨ ਵਾਲੇ।
ਸਮਰਾਲਾ ਚੌਂਕ ਵਾਲੇ ਆ ਜਾਓ ਬਈ।
ਹਾਂ ਹਾਂ ਹਾਂ
ਸਾਰੀ ਤਾਂ ਖਾਲੀ ਹੋ ਗਈ, ਬਸ ਬੰਦਾ ਥੋੜੇ ਰਹਿ ਗਏ।
ਬਾਈ ਬਾਈ ਬਾਈ, ਮਾੜਾ ਸਾਈਡ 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 ਹੋ ਜਾਓ, ਹੋ ਜਾਓ, ਫੇਰ ਰੁਕਣਾ।
ਰਾਜਾ ਜੀ, ਮੈਂ ਤੁਹਾਡੇ ਸ਼ਹਿਰ ਤੋਂ, ਸ਼੍ਰੀ ਮੁਕਤਸਰ ਸਾਹਿਬ ਤੋਂ।
ਹਾਂਜੀ। ਅੱਛਾ, ਇੱਥੇ ਹੀ ਕਰਦਾ ਤੂੰ?
ਇੱਥੇ ਮੈਂ ਜੋਬ ਕਰਦਾ ਸੀ ਆ ਗੋ ਇੱਥੇ ਸ਼ਿੰਗਾਰ ਰੋਡ ਤੇ।
ਕਿੱਥੇ? ਤੁਸੀਂ ਕੀ ਕਰਦੇ ਹੋ? ਨਹੀਂ ਕਰਦੇ ਹੋ?
सर, हम तो जाने वाले हैं, थोड़ा तक जाऊंगा।
ਅੱਛਾ, ਮੈਂ ਕਹਿ ਦੇਖੋ,
हैं?
ਕਾਂਗਰਸ ਪਾਰਟੀ ਜਾਂਦੇ ਹੋ? ਨਹੀਂ ਜਾਂਦੇ? ਨਮਸਕਾਰ, ਨਮਸਕਾਰ, ਕੀ ਹਾਲ ਹੈ? ਕਹਾਂ ਜਾ ਰਹੇ ਹੋ? ਛੋਟੀ ਹੋਰ ਕੀ ਹਾਲ ਹੈ? ਤਗੜੇ ਹੋ? ਧਿਆਨ ਰੱਖਿਓ,
ਧਿਆਨ ਰੱਖਾਂਗੇ ਜੀ, ਪਤਾ ਹੀ ਆਈ ਸੀ।
ਧਿਆਨ ਰੱਖਿਓ। ਮਾਫੀ। ਚੰਗਾ ਅੰਕਲ ਫਿਰ।